ਮੌਸਮ ਦੇ ਵਿੱਚ ਹਵਾਵਾਂ ਦੀ ਗਤੀ ਦੇ ਵਿੱਚ ਹੇਰ ਫੇਰ ਦੇਖਣ ਨੂੰ ਮਿਲੇਗੀ, ਭਾਵ ਹਵਾਵਾਂ ਦੀ ਗਤੀ ਅਤੇ ਦਿਸ਼ਾ ਦੋਨੇ ਚੇਂਜ ਹੋਣਗੀਆਂ। ਜਿਵੇਂ ਕਿ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਲਗਭਗ ਵਾਪਸੀ ਕਰ ਜਾਣਗੀਆਂ ਠੰਡੀਆਂ ਹਵਾਵਾਂ, ਅਤੇ ਪੂਰ ਪੂਰਬੀ ਹਵਾਵਾਂ ਚੱਲਣੀਆਂ ਸ਼ੁਰੂ ਹੋਣਗੀਆਂ ਅਤੇ ਪੂਰਬੀ ਹਵਾਵਾਂ ਦੀ ਜਿਹੜੀ ਗਤੀ ਹੈ ਥੋੜ੍ਹੀ ਜਿਹੀ ਤੇਜ਼ ਹੋਵੇਗੀ। ਅਗਲੇ ਦੋ ਦਿਨ ਪੰਜਾਬ ਦੇ ਵਿੱਚ ਹੁੰਮਸ ਵਰਗਾ ਮਾਹੌਲ ਬਣਨਾ ਸ਼ੁਰੂ ਹੋਵੇਗਾ। ਬਾਕੀ ਡਿਟੇਲ ਵਿੱਚ ਦੱਸਦੇ ਹਾਂ ਪੰਜਾਬ ਦਾ ਮੌਸਮ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਆ ਜਿਹੜੀ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਕੱਲ੍ਹ ਦੇ ਮੌਸਮ ਦੀ ਗੱਲ ਕਰਦੇ ਹਾਂ ਵੀ ਕੱਲ੍ਹ ਦਾ ਦਿਨ ਆ ਜਿਹੜਾ ਮੌਸਮ ਕਿਸ ਤਰ੍ਹਾਂ ਦਾ ਰਹੇਗਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁੰਮਸ ਵਾਲਾ ਮਾਹੌਲ ਜਦੋਂ ਬਣਦਾ ਹੈ, ਮਤਲਬ ਕਿ ਗਰਮੀ ਜ਼ਿਆਦਾ ਪੈਣ ਦੇ ਕਾਰਨ ਚਾਲੀ ਤੋਂ ਟੈਂਪਰੇਚਰ ਉੱਤੇ ਹੁੰਦਾ ਹੈ ਜਦੋਂ, ਉਸ ਉਸ ਸਮੇਂ ਜਿਹੜਾ ਧਰਤੀ ਵਾਲਾ ਪਾਣੀ ਆ ਉਹ ਉੱਪਰ ਉੱਠਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਾਰਨ ਪ੍ਰੀ ਮੌਨਸੂਨ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲਦਾ ਪੰਜਾਬ ਨੂੰ ਅਤੇ ਨੌ ਤਰੀਕ ਨੂੰ ਦੇਖਣ ਨੂੰ ਮਿਲੇਗਾ। ਇਸ ਦੇ ਚੱਲਦੇ ਨੌ ਦਸ ਤਰੀਕ ਦਾ ਜਿਹੜਾ ਟੈਂਪਰੇਚਰ ਆ ਉਸ ਦੇ ਵਿੱਚ ਦੋ ਤਿੰਨ ਡਿਗਰੀ ਦਾ ਘਾਟਾ ਦੇਖਣ ਨੂੰ ਮਿਲੇਗਾ ਪੰਜਾਬ ਦੇ ਵਿੱਚ। ਜੇਕਰ ਮੀਂਹਾਂ ਦੀ ਗਤੀਵਿਧੀਆਂ ਦੀ ਗੱਲ ਕਰੀਏ ਤਾਂ ਮੀਂਹਾਂ ਦੀ ਗਤੀਵਿਧੀਆਂ ਲਗਭਗ ਨਾ ਮਾਤਰ ਹੋਣਗੀਆਂ, ਲੇਕਿਨ ਬੱਦਲਵਾਈ ਦੀ ਆਵਾਜਾਈ ਹੈ ਜਿਹੜੀ ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗੀ। ਇਹ ਪ੍ਰੀ ਮੌਨਸੂਨ ਸਿਸਟਮ ਉਦੋਂ ਆਉਂਦੇ ਨੇ ਜਦੋਂ ਟੈਂਪਰੇਚਰ ਚਾਲੀ ਤੋਂ ਪੰਤਾਲੀ ਦੇ ਦੇ ਆਸ-ਪਾਸ ਰਹਿਣ ਲੱਗ ਜਾਵੇ, ਜਿਸ ਦੇ ਕਾਰਨ ਪ੍ਰੀ ਮੌਨਸੂਨ ਮੌਨਸੂਨ ਸਿਸਟਮ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਪੂ ਇੱਕ ਵਾਰ ਪੂਰਬੀ ਹਵਾਵਾਂ ਚੱਲਦੀਆਂ ਨੇ, ਉਸ ਤੋਂ ਬਾਅਦ ਪੱਛਮੀ ਹਵਾਵਾਂ ਜਦੋਂ ਵਾਪਸੀ ਕਰਦੀਆਂ ਨੇ, ਠੰਡੀਆਂ ਹਵਾਵਾਂ ਉਹ ਵਾਸ਼ ਵੇਪਰਾਈਜੇਸ਼ਨ ਸ਼ੁਰੂ ਕਰ ਦਿੰਦੀਆਂ ਨੇ ਪ੍ਰੋਸੈਸ ਹੋਣਾ, ਜਿਸ ਦੇ ਕਾਰਨ ਬੱਦਲੀ ਸਿਸਟਮ ਆ ਜਿਹੜਾ ਉਹ ਬਣਨਾ ਸ਼ੁਰੂ ਹੋ ਜਾਂਦਾ ਹੈ ਅਤੇ ਇਸ ਦੀ ਝਲਕ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਬਾਕੀ ਜੇ ਕੋਈ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।